ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ ਖਮਾਣੋ ਦਾ ਏਰੀਆ ਤੇ ਪਿੰਡ ਵਿਦੇਸ਼ਾ, ਤੇ ਮਾਸਟਰ ਦਵਿੰਦਰ ਜੀ ਤੇ ਨਾਲ ਜਿਹੜੇ ਹੈਗੇ ਨੇ ਬੈਠੇ ਨੇ ਹੋਰ ਮਾਸਟਰ ਜੀ ਦੇ ਨਾਲ ਜੋ ਕਬੂਤਰਬਾਜੀ ਦਾ ਸ਼ੌਂਕ ਕਰਦੇ ਨੇ। ਤੇ ਇੱਥੇ ਤੁਹਾਨੂੰ ਦੱਸ ਦਈਏ, ਆਏ ਸੀ ਆਪਾਂ ਬਾਈ ਜੀ ਹੂਟਰ ਸਿਸਟਮ ਲਾਉਣ ਦੇ ਲਈ, ਠੀਕ ਆ। ਬਾਈ ਹੁਣਾਂ ਨੇ ਖੁੱਡਿਆਂ ਦੇ ਵਿੱਚ ਕਬੂਤਰ ਤੁਸੀਂ ਦੇਖ ਸਕਦੇ ਹੋ ਤੇ ਚੋਰੀ ਦਾ ਖਤਰਾ ਸੀ। ਦਰਅਸਲ ਬਾਈ ਹੁਣਾਂ ਦੇ ਭਾਣਜੇ ਦੇ ਕਬੂਤਰ ਨਾ ਕੱਢ ਕੇ ਲੈ ਗਏ ਆ। ਬਾਈ ਹੁਣੀ ਨਾਲ ਬੈਠੇ ਨੇ ਕਾਲੀ ਜੈਕਟ ਦੇ ਵਿੱਚ, ਤੇ ਗੱਲਬਾਤ ਵੀ ਕਰਾਂਗੇ ਤੇ ਸ਼ੌਂਕ ਬਾਰੇ ਵੀ ਗੱਲ ਕਰਾਂਗੇ। ਤੇ ਤੁਹਾਨੂੰ ਇੱਕ ਚੀਜ਼ ਦੱਸ ਦਈਏ ਵੀ ਇਹ ਕਬੂਤਰ ਦਿਖਾਉਣ ਦਾ ਮਕਸਦ ਇਹ ਆ ਵੀ ਬਾਈ ਹੁਣਾਂ ਦਾ ਸ਼ੌਂਕ ਜਿਹੜਾ ਹੈਗਾ ਆ ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ। ਦਾਦੇ ਪੜਦਾਦਿਆਂ ਦੇ ਦੱਸਦੇ ਨੇ ਕਿ ਰੱਖੇ ਹੋਏ ਸੀ ਔਰ Pakistan ਤੋਂ ਕਬੂਤਰ ਲੈ ਕੇ ਆਏ ਸੀ ਇੱਥੇ ਇੰਡੀਆ ਦੇ ਵਿੱਚ, ਜਿਹੜੇ ਪੰਜਾਬ ਦੇ ਵਿੱਚ। ਤੇ ਗੱਲ ਕਰਦੇ ਆ ਆਪਾਂ ਬਾਈ ਹੁਣਾਂ ਦੇ ਨਾਲ। ਬਾਈ ਜੀ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ।
ਤੁਸੀਂ ਸਾਡੇ ਕੋਲ ਪਹੁੰਚੇ, ਸਾਡੀ ਪ੍ਰੋਬਲਮ ਨੂੰ ਤੁਸੀਂ ਹੱਲ ਕੀਤਾ, ਅਸੀਂ ਤੁਹਾਡੇ ਬਹੁਤ ਬਹੁਤ ਰਿਣੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਤੇ ਮਾਸਟਰ ਜੀ ਇਹ ਦੱਸੋ ਵੀ ਜਿਹੜਾ ਕਬੂਤਰਾਂ ਦਾ ਸ਼ੌਂਕ ਆ, ਜਿਵੇਂ ਤੁਸੀਂ ਦੱਸਿਆ, ਇਹ ਕਿਵੇਂ ਕਿੱਥੋਂ ਸਟਾਰਟ ਹੋਇਆ ਤੇ ਇੱਥੇ ਕਿਵੇਂ ਤੁਹਾਡੇ ਕੋਲ ਪਹੁੰਚਿਆ, ਕਿੰਨੀ ਦੇਰ ਹੋ ਗਈ ਰੱਖਿਆ ਨੂੰ, ਕਿੱਥੋਂ ਆਏ ਕਬੂਤਰ?
ਸਾਡਾ ਜਿਹੜਾ ਪਰਿਵਾਰ ਆ, ਪਿਛੋਕੜ ਜ਼ਿਲ੍ਹਾ ਲਾਇਲਪੁਰ ਪਾਕਿਸਤਾਨ ਰਹਿੰਦੇ ਸੀਗੇ ਜਦੋਂ ਇੰਡੀਆ ਇਕੱਠਾ ਸੀਗਾ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਥੇ ਬਹੱਤਰ ਚੱਕ ਦੇ ਵਿੱਚ ਰਹੇ ਸੀਗੇ, ਸਮੁੰਦਰੀ ਤਹਿਸੀਲ, ਡਾਕਖਾਨਾ ਜੜ੍ਹਾਂ ਵਾਲਾ, ਜ਼ਿਲ੍ਹਾ ਲਾਇਲ ਜ਼ਿਲ੍ਹਾ ਲਾਇਲਪੁਰ।
ਠੀਕ ਹੈ ਜੀ।
ਜਦੋਂ ਉੱਥੋਂ ਪਾਰਟੀਸ਼ਨ ਹੋਈ ਤਾਂ ਬਜ਼ੁਰਗਾਂ ਨੂੰ ਉੱਥੇ ਤੋਂ ਉੱਠਣਾ ਪੈ ਗਿਆ।
ਹਾਂਜੀ। ਹਾਂਜੀ।
ਜਦੋਂ ਇੱਥੇ ਆਏ ਤਾਂ ਉੱਥੇ ਤੋਂ ਉਹ ਗੱਡਿਆਂ ਦੀਆਂ ਭੰਡਾਰੀਆਂ ਭਰ ਕੇ ਕਬੂਤਰ ਨਾਲੇ ਲੈ ਆਏ।
ਅੱਛਾ, ਕਬੂਤਰ ਉੱਥੇ ਰੱਖੇ ਹੋਏ ਸੀ ਪਹਿਲੇ?
ਕਬੂਤਰ ਉੱਥੇ ਉਹਨਾਂ ਦੀ ਚੜ੍ਹਦੀ ਜਵਾਨੀ ਵਿੱਚ ਰੱਖੇ ਹੋਏ ਸੀਗੇ ਜੀ।
ਠੀਕ ਹੈ ਜੀ।
ਸਾਡੇ ਸਾਰੇ ਪਰਿਵਾਰਾਂ ਦੇ ਰੱਖੇ ਹੋਏ ਸੀਗੇ, ਇੱਕ ਦੋ ਪਰਿਵਾਰ ਹੋਰ ਵੀ ਆਏ ਹੋਏ ਉਰੇ, ਉਹ ਪਰਿਵਾਰਾਂ ਦੇ ਵੀ ਸੀਗੇ।
ਠੀਕ ਹੈ ਜੀ।
ਉਹ ਸ਼ੌਂਕ ਹੋਣ ਕਰਕੇ ਕਬੂਤਰ ਉਰੇ ਇਨ- ਆਪਣੇ ਪੰਜਾਬ ਪਹੁੰਚ ਗਏ।
ਠੀਕ ਆ।
ਪੰਜਾਬ ਤੋਂ ਬਾਅਦ ਉਸ ਤਰ੍ਹਾਂ ਹੀ ਪੀੜ੍ਹੀ ਦਰ ਪੀੜ੍ਹੀ ਸ਼ੌਂਕ ਚਲੀ ਜਾਂਦਾ।
ਚੱਲੀ ਜਾਂਦਾ, ਚੱਲੀ ਜਾਂਦਾ।
ਬਾਕੀ ਜਿਹੜਾ ਇਹ ਸ਼ੌਂਕ ਹੈ, ਅਸੀਂ ਬਾਜ਼ੀਆਂ ਤਾਂ ਬਹੁਤ ਘੱਟ ਛੱਡਦੇ ਹਾਂ, ਪਰ ਅਸੀਂ ਸ਼ੌਂਕ ਨੂੰ ਬਰਕਰਾਰ ਰੱਖਦੇ ਹੋਏ ਯਾਨੀ ਹਰ ਟਾਈਮ ਆਪਣਾ ਇਹਨਾਂ ਨੂੰ ਦਾਣਾ ਪਾਣੀ ਪਾਤਾ ਆਪਣਾ, ਯਾਨੀ ਇਹਨਾਂ ਟਾਈਮ ਪਾਸ ਕਰ ਲੈਂਦੇ।
ਠੀਕ ਹੈ ਜੀ। ਸਹੀ ਹੈ, ਸਹੀ ਹੈ। ਤੇ ਜਿਹੜੇ ਬਜ਼ੁਰਗ ਹੀ ਗਏ ਸੀ ਉਹ ਕਿੰਨੀ ਕੁ ਦੇਰ ਇੱਧਰ ਆ ਕੇ ਫਿਰ ਉਹਨਾਂ ਨੇ ਆਪ ਸ਼ੌਂਕ ਕੀਤਾ ਬਜ਼ੁਰਗਾਂ ਨੇ?
ਉਹ ਬਜ਼ੁਰਗਾਂ ਦੀ ਉਣਾਨਵੇਂ ਦੇ ਵਿੱਚ ਡੈਥ ਹੋਈ ਹੈ, ਨੜਿੰਨਵੇਂ ਦੇ ਵਿੱਚ, ਤੇ ਸੰਤਾਲੀ ਤੋਂ ਬਾਅਦ ਫਿਰ ਰੈਗੂਲਰ ਰੱਖੇ ਹੋਏ ਜਦ ਹੀ ਫਿਰ ਯਾਨੀ ਉਹਨਾਂ ਦੀ ਡੈਥ ਹੋ ਗਈ। ਉਹ ਤੋਂ ਬਾਅਦ ਪਾਪਾ ਜੀ ਸਰਦਾਰ ਬਾਬਾ ਸਿੰਘ ਜੀ ਸ਼ੌਂਕ ਕਰਦੇ ਰਹੇ, ਉਹ ਤੋਂ ਬਾਅਦ ਮੈਂ ਦਵਿੰਦਰ ਸਿੰਘ ਕਰਦਾ ਰਿਹਾ। ਹੁਣ ਸਾਡੀ ਇਹ ਚੌਥੀ ਪੀੜ੍ਹੀ ਦੇ ਵਿੱਚ ਚੱਲ ਰਹੇ ਹਾਂ ਜੀ।
ਠੀਕ ਆ। ਜਿਹੜੇ ਉਧਰੋਂ ਕਬੂਤਰ ਆਏ ਸੀਗੇ ਸੀ ਆਪਣੇ, ਉਹਨਾਂ ਕਬੂਤਰਾਂ ਦੇ ਵਿੱਚੋਂ ਕੋਈ ਆਪਣੇ ਕੋਲ ਕਬੂਤਰ ਬਚਿਆ?
ਹਾਂਜੀ। ਨਹੀਂ, ਹੁਣ ਉਹ ਕਬੂਤਰਾਂ 'ਚ ਤਾਂ ਹੈ ਨਹੀਂ, ਉਹ ਕਬੂਤਰ ਸੁਰਖੇ ਸੀਗੇ ਜੀ।
ਇਹ ਤਾਂ ਬਹੁਤ ਪੁਰਾਣੀ ਗੱਲ ਆ, ਇਹ ਬਹੁਤ ਟਾਈਮ ਦੀ ਗੱਲ।
ਉਹਨਾਂ ਉਹ ਸੁਰਖੇ ਸੀ?
ਵਾਹ, ਉਹ ਸੁਰਖੇ ਸੀਗੇ ਜੀ ਕਬੂਤਰ, ਲਾਲ ਲਾਲ ਚੀਨੇ ਤੇ ਸੁਰਖੇ ਕਬੂਤਰ ਸੀਗੇ, ਬਹੁਤ ਉਡਾਨ ਸੀਗੀ, ਘਰੇ ਦਿਨ ਛਪਾਉਂਦਾ ਸੀਗੇ ਜੀ।
ਅੱਛਾ, ਉਹ ਉਹ ਔਲਾਦ ਖ ਉਹ ਪੂਰੀ ਖਤਮ ਹੋ ਗਈ, ਉਹ ਬਰੀ ਉਹ ਬਰੀਡ ਖਤਮ ਹੋ ਗਈ ਪੂਰੀ।
ਹਾਂ ਜੀ, ਉਹ ਬਰੀਡ ਖਤਮ ਹੋ ਗਈ, ਹੁਣ ਗਾਹਾਂ ਦੇ ਗਾਹਾਂ ਬਰੀਡ ਚੱਲੀ ਜਾਂਦੀ ਹੈ, ਹੈ ਮਿਕਸ ਉਹੀ ਹੈ।
ਅੱਛਾ, ਵਿੱਚ ਹੈਗਾ ਉਹਨਾਂ ਦਾ ਬਲੱਡ, ਬਲੱਡ ਉਹਨਾਂ ਦਾ ਚੱਲੀ ਜਾਂਦਾ ਆ।
ਹਾਂ, ਬਲੱਡ ਚੱਲੀ ਜਾਂਦਾ ਜੀ। ਹਾਂ ਜੀ।
ਠੀਕ ਆ, ਠੀਕ ਆ, ਠੀਕ ਆ ਜੀ।
ਬਾਕੀ ਚਲੋ ਹੁਣ ਸੇਫਟੀ ਹੋ ਗਈ ਤੇਰੇ, ਹੁਣ ਦੇਖਦੇ ਹਾਂ ਗਾਹਾਂ ਫਿਰ ਬਾਜ਼ੀਆਂ ਛੱਡਾਂਗੇ ਵੀ ਕਿਸ ਤਰ੍ਹਾਂ ਦੇ ਉਡਾਨ ਭਰਦੇ ਆ ਕਬੂਤਰ।
ਹਾਂਜੀ ਹਾਂਜੀ। ਤੇ ਕਿ ਬਾਜ਼ੀਆਂ ਹੁਣ ਛੱਡਦਿਆਂ ਨੂੰ ਆਪਾਂ ਨੂੰ ਕਿੰਨੀ ਕੁ ਦੇਰ ਹੋਈ ਆ?
ਬਾਜੀ ਅਸੀਂ ਅਠਾਸੀ ਉਣਾਨਵੇਂ ਦੇ ਵਿੱਚ ਪਹਿਲੀ ਬਾਜੀ ਛੱਡਤੀ ਸੀਗੀ, ਜਦੋਂ ਮੈਂ ਜਾਣੀ ਦਸਵੀਂ ਕਲਾਸ ਵਿੱਚ ਪੜ੍ਹਦਾ ਸੀਗਾ।
ਠੀਕ ਹੈ ਜੀ।
ਹਾਂ, ਜਦ ਤੋਂ ਜਾਣੀ ਅਸੀਂ ਵਧੀਆ ਬਾਜ਼ੀਆਂ ਵਿਨ ਵੀ ਕਰ ਰਹੇ ਹਾਂ ਔਰ ਵਧੀਆ ਕਬੂਤਰਾਂ ਦੀ ਉਡਾਨ ਹੈ, ਬਹੁਤ ਵਧੀਆ ਕਬੂਤਰ ਉੱਡ ਰਹੇ।
ਘਰ ਸਹੀ ਹੈ, ਸਹੀ ਹੈ ਜੀ।
ਹਾਂਜੀ,
ਮਤਲਬ ਕਹਿਣ ਦਾ ਘਰਦਿਆਂ ਦੀ ਸਪੋਰਟ ਕਰਕੇ ਜਿਹੜਾ ਸ਼ੌਂਕ ਆ ਵਧੀਆ ਚੱਲ ਰਿਹਾ।
ਘਰਦਿਆਂ ਦੀ ਫੁੱਲ ਸਪੋਰਟ ਆ ਜੀ। ਸਾਡੇ ਪਾਪਾ ਜੀ ਨੂੰ ਬਹੁਤ ਸ਼ੌਂਕ ਹੈ, ਛੋਟੇ ਵੀਰ ਨੂੰ ਬਹੁਤ ਸ਼ੌਂਕ ਹੈ, ਹੋਰ ਜਿੰਨੇ ਮਿੱਤਰ ਸਾਡੇ ਨਾਲ ਮਿੱਤਰ ਬੈਠੇ ਨਾਇਬ ਸਿੰਘ, ਇਹਦਾ ਸਾਡਾ ਭਾਣਜਾ ਗੁਰਸ਼ਨ ਸਿੰਘ ਮਾਵੀ ਬਸੀ ਗੁੱਜਰਾਂ ਤੋਂ ਬੈਠਾ, ਸਾਰਿਆਂ ਦੀ ਸਪੋਰਟ ਹੈ।
ਹਾਂਜੀ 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 ਹਾਂਜੀ
ਅਸੀਂ ਬਾਜ਼ੀਆਂ ਐਂਟਰ ਵੀ ਕਰਾਈਆਂ ਹੋਈਆਂ। ਬਾਕੀ ਸਾਨੂੰ ਖੁੱਲ੍ਹੀ ਬਾਜੀ ਵੀ ਮਿਲ ਜਾਂਦੀ ਹੈ ਜਾਂ ਤੇ ਅਸੀਂ ਮੌਕੇ 'ਤੇ ਬਾਜੀ ਲੈਣੀ ਹੋਵੇ, ਕਿਉਂ ਅਸੀਂ ਖੁਦ ਆਪ ਟੂਰਨਾਮੈਂਟ ਕਰਾਉਂਦੇ ਹਾਂ ਪਿੰਡ ਬਸੀ ਗੁੱਜਰਾਂ ਮੋਟਰਸਾਈਕਲ ਦੀ ਬਾਜੀ 'ਤੇ।
ਠੀਕ ਹੈ ਜੀ।
ਹਾਂ, ਸਾਰੇ ਬੜੇ ਬੜੇ ਨਾਮਵਰ ਖਿਡਾਰੀ ਇੱਥੇ ਪਹੁੰਚਦੇ ਆ ਤੇ ਬਾਕੀ ਇਲਾਕੇ ਨੂੰ ਤਾਂ ਪਤਾ ਹੀ ਆ ਵੀ ਅਸੀਂ ਕਿਸ ਤਰ੍ਹਾਂ ਦੇ ਬੰਦੇ ਆ, ਸਾਰਿਆਂ ਨਾਲ ਸਹਿਚਾਰ ਵਧੀਆ ਜੀ ਸਾਡਾ।
ਸਹੀ ਹੈ ਜੀ। ਚਲੋ ਬਹੁਤ ਵਧੀਆ ਜੀ, ਇਹੀ ਚੀਜ਼ ਹੈ, ਸਹਿਚਾਰ ਹੀ ਵਧੀਆ ਹੋਵੇ ਤੇ ਬੰਦੇ ਦੀ ਜਿਹੜੀ ਕਾਬਲੀਅਤ ਜਿਹੜੀ ਆ ਵਧੀਆ।
ਸ਼ੌਂਕ ਇੱਕ ਵੱਖਰੀ ਚੀਜ਼ ਆ, ਖਿਡਾਰੀ ਹੋਣਾ ਇੱਕ ਵੱਖਰੀ ਚੀਜ਼ ਆ, ਤੁਹਾਡਾ ਇੱਕ ਇਨਸਾਨੀਅਤ ਹੋਣ ਦੇ, ਚੰਗੇ ਇਨਸਾਨ ਹੋਣ ਦਾ ਵੀ ਇੱਕ ਪੱਖ ਜ਼ਰੂਰ ਹੋਣਾ ਚਾਹੀਦਾ ਹੈ। ਤੁਸੀਂ ਇਸ ਧਰਤੀ 'ਤੇ ਮਨੁੱਖਾ ਜਨਮ ਲਿਆ, ਤੁਹਾਨੂੰ ਇੱਕ ਵਧੀਆ ਮਨੁੱਖਤਾ ਹੋਣੀ ਚਾਹੀਦੀ ਹੈ, ਤੁਹਾਡੇ ਹਰੇਕ ਨਾਲ ਪਿਆਰ ਹੋਣਾ ਚਾਹੀਦਾ, ਹਰੇਕ ਦਾ ਸਤਿਕਾਰ ਹੋਣਾ ਚਾਹੀਦਾ।
ਬਿਲਕੁਲ ਜੀ, ਸਹੀ ਹੈ, ਸਹੀ ਹੈ, ਬਿਲਕੁਲ ਜੀ। ਬਹੁਤ ਵਧੀਆ ਮਿਲ ਕੇ ਲੱਗਾ ਤੁਹਾਨੂੰ ਜੀ। ਤੇ ਬਾਕੀ ਬਾਈ ਹੁਣਾਂ ਦੇ ਕੋਲ ਜਿਹੜੇ ਕਬੂਤਰ ਆ ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਬਾਈ ਹੁਣਾਂ ਨੇ ਇੰਗਲਿਸ਼ ਪੈਂਟਰ ਵੀ ਰੱਖੇ ਹੋਏ ਨੇ। ਇੱਕ ਇਹ ਦੇਖੋ ਇੱਧਰ ਪਿਆ ਆ, ਠੀਕ ਆ ਜੀ, ਤੇ ਇੱਕ ਆ ਆ ਇੱਧਰ ਹੈ। ਤੇ ਬਹੁਤ ਵਧੀਆ ਵਧੀਆ ਮਤਲਬ ਕਹਿਣ ਦਾ ਹੈਗੇ ਨੇ ਤੇ ਸ਼ੌਂਕ ਜਿਹੜਾ ਬਹੁਤ ਵਧੀਆ ਆ। ਤੇ ਕਿੰਨੇ ਕੁ ਬੱਚੇ ਬਾਈ ਜੀ ਇਸ ਵਾਰ ਬਣਾ ਲਏ ਆ ਜੀ?
ਸਾਡੇ ਕੋਲ ਬੱਚੇ ਹੋਣਗੇ ਅੱਸੀ ਪਚਾਸੀ ਜੀ ਇਸ ਵਾਰ।
ਅੱਸੀ ਪਚਾਸੀ ਬਣਾ ਲਏ ਆ।
ਹਾਂਜੀ, ਐਤਕੀ ਅਸੀਂ ਵੱਧ ਕਢਾਏ ਆ ਜੀ, ਪਿਛਲੇ ਸਾਲ ਵਧੀਆ ਜਾਨਵਰ ਉੱਡੇ ਸਾਡੇ ਜੀ।
ਠੀਕ ਆ ਜੀ,
ਹਾਂਜੀ, ਫਿਰ ਐਤਕੀ ਸਾਨੂੰ ਸ਼ੌਂਕ ਹੋਰ ਵੱਧ ਗਿਆ ਜੀ, ਅਸੀਂ ਹੋਰ ਬੱਚੇ ਵੱਧ ਕਢਾਏ।
ਸਹੀ ਆ,
ਹੁਣ ਅਸੀਂ ਖੁੱਡੇ ਉੱਪਰ ਪਾਏ ਆ, ਉੱਪਰ ਧੁੱਪ ਨਾਲ ਵੀ ਕਬੂਤਰਾਂ ਦੇ ਫੰਗ ਫੰਗ ਹੋਰ ਕਬੂਤਰ ਤੰਦਰੁਸਤੀ ਦਾ ਰਾਜ ਹੈਗਾ ਜੀ ਧੁੱਪ ਦਾ।
ਠੀਕ, ਤੰਦਰੁਸਤ ਵਧੀਆ ਹੁੰਦੇ ਆ ਪਰ ਧੁੱਪੇ, ਹਨਾ ਜੀ?
ਹਾਂ, ਧੁੱਪ ਦਾ ਬਹੁਤ ਤੰਦਰੁਸਤੀ ਦਾ ਰਾਜ ਹੈ ਜੀ, ਧੁੱਪ ਮਿਲਣੀ ਵਿਟਾਮਿਨ ਡੀ ਹੱਡੀਆਂ ਲਈ ਬਹੁਤ ਜ਼ਰੂਰੀ ਹੈ।
ਸਹੀ ਆ, ਸਹੀ ਆ, ਬਿਲਕੁਲ ਜੀ। ਇਹ ਚੀਜ਼ ਤਾਂ ਹਾਂਜੀ ਹਾਂਜੀ ਹਾਂਜੀ
ਬਾਕੀ ਹੁਣ ਦੇਖਦੇ ਹਾਂ ਆਉਣ ਵਾਲਾ ਸਮਾਂ ਹੈ ਕੀ ਕਹਿੰਦਾ, ਰੱਬ ਭਲੀ ਉਹ ਕਰੂਗਾ, ਵਧੀਆ ਆਉਣਗੇ ਕਬੂਤਰ।
ਸਹੀ ਹੈ ਜੀ।
ਹਾਂ,
ਤੇ ਆਪਣਾ ਕੋਈ ਉਸਤਾਦ ਉਸਤੂਦ ਵੀ ਹੈਗਾ ਕਿ ਜਾਂ ਆਪ ਹੀ ਉਡਾਉਂਦੇ ਆ ਜੀ?
ਅਸੀਂ ਉਸਤਾਦ ਤਾਂ ਹਲੇ ਬਣਾਇਆ ਨਹੀਂ, ਪਰ ਸਾਨੂੰ ਸਪੋਰਟ ਸਾਡੇ ਬਾਈ ਜੀ ਬਲਜੀਤ ਸਿੰਘ ਜਰਗ ਗੋਲੇ ਦੀ ਜੀ, ਤੇ ਕਬੂਤਰ ਦੀ ਕਬੂਤਰਬਾਜੀ ਦੇ ਕਿੰਗ ਯਾਦਵਿੰਦਰ ਸਿੰਘ ਪੀਰਕੋਟ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਉਹਨਾਂ ਦਾ ਯਾਨੀ ਉਸਤਾਦ ਨਾਲੋਂ ਵੀ ਉੱਪਰ ਹਰ ਕੇ ਰਿਸਪੈਕਟ ਦਿੰਦੇ ਆ ਜੀ ਉਹਨਾਂ ਨੂੰ।
ਠੀਕ ਹੈ ਜੀ,
ਵਧੀਆ ਸਹਿਚਾਰ ਹੈ, ਜੇ ਕਿਤੇ ਕੋਈ ਚੀਜ਼ ਦੀ ਅੜਚਣ ਆਉਂਦੀ ਆ ਬਾਜੀ ਤੇ ਜਾਂ ਸਾਂਭਣ ਟਾਈਮ ਸਾਨੂੰ ਦੱਸ ਦਿੰਦੇ ਆ ਜੀ।
ਸਹੀ ਹੈ, ਸਹੀ ਹੈ।
ਹਾਂ ਹਾਂ
ਵਧੀਆ ਬੰਦੇ ਨੇ ਜੀ ਉਹ। ਮਾਂ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।
ਹਾਂ ਜੀ। ਬਾਕੀ ਬਲਜੀਤ ਸਿੰਘ ਗੋਲਾ ਤਾਂ ਸਾਡੇ ਬਹੁਤ ਨਜ਼ਦੀਕ ਹੈ ਔਰ ਤੋਂ ਚਾਲੀ ਪੰਤਾਲੀ ਕਿਲੋਮੀਟਰ ਦੇ ਅਸੀਂ ਮਿਲਦੇ ਗਿਲਦੇ ਰਹਿੰਦੇ ਹਾਂ।
ਠੀਕ ਹੈ ਜੀ,
ਬਾਕੀ ਜਦੋਂ ਕੋਈ ਚੀਜ਼ ਦੀ ਘਾਟ ਕਬੂਤਰ ਦੀ ਕੋਈ ਆਉਣ ਲੈਣ ਦੇਣ ਵਧੀਆ ਉਹਨਾਂ ਨਾਲ ਹੋ ਜਾਂਦਾ, ਸਾਨੂੰ ਦੇ ਦਿੰਦੇ ਜੀ ਕਬੂਤਰ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ।
ਹਾਂ, ਬਾਕੀ ਮੰਨਾਂਗੇ ਉਸਤਾਦ ਜ਼ਰੂਰ ਧਾਰਾਂਗੇ, ਪਰ ਹਲੇ ਥੋੜ੍ਹਾ ਜਿਹਾ ਅਸੀਂ ਇਹ ਕਹਿੰਦੇ ਹਾਂ ਵੀ ਹੋਰ ਕਬੂਤਰ ਵਧੀਆ ਉੜਨ ਲੱਗ ਜਾਣ।
ਸਹੀ ਹੈ, ਮਿਹਨਤ ਕਰੀਏ।
ਹਾਂ, ਮਿਹਨਤ ਕਰੇ ਤਾਂ ਹੀ ਪਤਾ ਲੱਗਦਾ ਇਹਨਾਂ ਦਾ ਵਿੱਚ ਕਿਵੇਂ ਹੈ।
ਹਾਂਜੀ, ਬਿਲ
ਚਲੋ ਉਸਤਾਦ ਦੇ ਬਗੈਰ ਤਾਂ ਗੱਡੀ ਰੁੜਦੀ ਨਹੀਂ ਹੁੰਦੀ। ਹਾਂ ਜੀ, ਜ਼ਰੂਰ ਉਸਤਾਦ ਬਣਾਵਾਂਗੇ, ਪਰ ਚੱਕਰ ਇਹ ਆ ਵੀ ਹਲੇ ਅਸੀਂ ਥੋੜ੍ਹਾ ਜਿਹਾ ਇਹ ਕਰਦੇ ਹਾਂ ਵੀ ਥੋੜ੍ਹੀਆਂ ਨਸਲਾਂ ਹੀ ਸੈੱਟ ਹੋ ਜਾਣ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਤੇ ਲਓ ਵੀ ਮਿੱਤਰੋ, ਤੁਹਾਨੂੰ ਕਬੂਤਰਾਂ ਦਾ ਵੀ ਨਾਲ ਆਪਾਂ ਸ਼ੌਂਕ ਕਰਾ ਦਿੰਨੇ ਜਿਹੜੇ ਬਾਈ ਹੁਣਾਂ ਦੇ ਕੋਲ ਨੇ, ਜਿਹੜੇ ਬਾਜ਼ੀਆਂ ਦੇ ਵਿੱਚ ਉੱਡਦੇ ਨੇ ਤੇ ਕਿਹੜੀਆਂ ਕਿਹੜੀਆਂ ਨਸਲਾਂ ਨੇ। ਤੇ ਇਹ ਬਾਈ ਇੱਥੋਂ ਲੋਕਲ ਹੀ ਸਾਰੇ ਆ ਕਬੂਤਰ ਆਏ ਹੋਏ ਆ ਕਿ ਜਾਂ ਕਿਤੋਂ ਦੂਰੋਂ ਪਰਿਓਂ ਵੀ ਲਿਆਂਦੇ ਨੇ ਆਪਾਂ ਜੀ?
ਨਹੀਂ, ਤਾਂ ਬਸ ਸਾਰੇ ਖੁੱਡਿਆਂ 'ਚ ਜਿੱਥੇ ਜਿੱਥੇ ਸਾਡਾ ਸਹਿਚਾਰ ਆ, ਸਾਨੂੰ ਮਿਲ ਜਾਂਦੇ ਆ ਜੀ ਕਬੂਤਰ, ਤਾਂ ਕੋਈ ਗੱਲ ਨਹੀਂ, ਕਬੂਤਰ ਆਈ ਜਾਂਦੇ ਆ ਜੀ।
ਸਹੀ ਸਹੀ ਹੈ, ਸਹੀ ਹੈ ਜੀ,
ਹਾਂਜੀ, ਬਾਕੀ ਅਸੀਂ ਦੋ ਚਾਰ ਸਾਲ ਬਾਅਦ ਪਾ ਵੀ ਲੈਂਦੇ ਹਾਂ ਖੁੱਡਿਆਂ ਦੇ ਵਿੱਚ ਮੈਂ ਵੀ ਆਏ ਵੀ ਚੱਲ ਕ੍ਰੋਸਿੰਗ ਬੀਡ ਹੋ ਜਾਵੇ ਵਧੀਆ ਜੀ।
ਬਿਲਕੁਲ ਬਿਲਕੁਲ ਜੀ। ਤੇ ਇਹਨਾਂ ਕਬੂਤਰਾਂ ਦੇ ਵਿੱਚੋਂ ਕੋਈ ਬਾਜੀ ਛੱਡਿਆ ਕਬੂਤਰ ਵੀ ਹੈਗਾ ਆ ਜੀ?
ਬਾਜੀ ਹੈਗੀਆਂ ਜੀ, ਇੱਕ ਦੋ ਕਬੂਤਰ ਹੈਗੇ ਜੀ ਇਹਨਾਂ 'ਚ।
ਹਾਂ, ਕਬੂਤਰ ਹੈਗਾ। ਉਹ ਬੜਾ ਸੁਰਖਾ ਪਿੱਛੇ ਫਿਰਦਾ ਇਹਨਾਂ ਨੂੰ ਫੜੀ ਉਹ ਫੜੀ ਲਿਆ।
ਆਹ ਬੈਠਾ ਉਹ ਬੈਠਾ ਪੱਟਾ ਸੀ।
ਫੜ ਲਿਆ ਮੁੰਡਾ ਕਿਤੇ ਵਿੱਚ ਵਾੜ ਲੈਂਦਾ। ਖਾਲੀ ਹੋਣਾ ਬਾਹਰ।
ਖੁੱਡੇ ਖੋਲ ਲਓ, ਖੁੱਡਿਆਂ ਦੇ ਅੰਦਰ ਹੀ ਦਿਖਾ ਦਿੰਨੇ ਆ ਵੀਰੇ। ਖੁੱਡੇ ਖੋਲ ਲਓ, ਖੁੱਡਿਆਂ ਦੇ ਅੰਦਰ ਹੀ ਦਿਖਾ ਦਿੰਨੇ ਆ।
ਅਰੇ ਖੁੱਡਾ
ਕਬੂਤਰ ਬਾਈ ਇੱਕ ਤੋਂ ਇੱਕ ਆ ਬਾਈ ਹੁਣਾਂ, ਬਹੁਤ ਸੋਹਣੇ ਕਬੂਤਰ ਆ ਤੇ ਵਧੀਆ ਸਾਂਭ ਸੰਭਾਲ ਵੀ ਆ ਕਬੂਤਰਾਂ ਦੀ। ਠੀਕ ਹੈ ਜੀ। ਇਹ ਦੇਖੋ ਬਾਈ, ਨੀਲੇ ਵੀ ਕਾਫੀ ਨੇ ਬਾਈ ਹੁਣਾਂ ਦੇ ਕੋਲ।
ਅਰੇ
ਇਹ ਨੀਲੇ ਕਿਹੜਿਆਂ ਦੇ ਵਿੱਚੋਂ ਆ ਬਾਈ ਜੀ?
ਨੀਲੇ
ਇਹ ਬਾਈ ਬਾਈ ਗੋਲੇ ਕੋਲ ਤੇ ਹੀ ਕਬੂਤਰੀ ਆਈ ਸੀਗੀ।
ਗੋਲੇ ਕੋਲ ਜੱਸੂ ਜਰਗ ਤੋਂ ਆਏ ਹੋਏ ਕਬੂਤਰ ਹੈ।
ਠੀਕ ਆ ਜੀ,
ਹਾਂਜੀ, ਉਹਨਾਂ ਨੇ ਕੱਢੇ ਹੋਏ ਜੀ ਇਹ।
ਸਹੀ ਆ, ਸਹੀ ਆ।
ਹਾਂਜੀ, ਵਧੀਆ ਡਾਨ ਹੈ ਕਬੂਤਰਾਂ ਦਾ।
ਆ ਇੱਕ ਕਬੂਤਰ ਸ਼ਾਹ ਅੱਖਾਂ ਫਿਰਦਾ, ਇਹਦੇ ਮੋਢੇ ਤੇ ਨੀਲਾ ਰੰਗ ਲੱਗਾ ਥੋੜਾ ਜਿਹਾ।
ਹਾਂਜੀ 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 ਇਹ ਜਰਗ ਵਾਲੇ ਕਬੂਤਰਾਂ ਚ ਹੀ ਆ ਜੀ, ਜਿਹੜੇ
ਇਹ ਕਿਹੜੇ ਕਬੂਤਰਾਂ ਚੋਂ ਆ ਜੀ? ਸਹੀ
ਜਿਹੜੇ ਧਮੋਟ ਵਾਲੇ ਬਾਜੀ
ਧਮੋਟ ਵਾਲੇ ਵਾਸਤੇ ਆ ਜੀ।
ਆ, ਜਿਹੜੇ ਧਮੋਟ ਵਾਲੇ ਸ਼ਾਹ ਅੱਖੇ ਆ ਜਿਹੜੇ ਹੈਂ, ਉਹਨਾਂ ਦੇ ਵਿੱਚੋਂ ਆ।
ਹਾਂਜੀ,
ਦੇਖੋ ਬਈ ਮਿੱਤਰੋ, ਇਹ ਕਬੂਤਰ ਆ ਤੁਹਾਡੇ ਸ਼ੌਂਕ ਦੇ ਲਈ, ਠੀਕ ਆ ਜੀ, ਜਿਹੜੇ ਤੁਸੀਂ ਐਸਲੇ ਐਸਲੇ ਦੇਖ ਰਹੇ ਹੋ। ਤੇ ਵਿਦੇਸ਼ਾ ਪਿੰਡ ਫੇਰ ਦੱਸ ਦਈਏ, ਮਾਸਟਰ ਦਵਿੰਦਰ ਜੀ, ਜਿਨ੍ਹਾਂ ਦੇ ਤੁਸੀਂ ਕਬੂਤਰਾਂ ਦਾ ਸ਼ੌਂਕ ਕਰ ਰਹੇ ਹੋ। ਦੇਖੋ ਨਸਲਾਂ ਇੱਕ ਤੋਂ ਇੱਕ ਜਿਹੜਾ ਪਰਿੰਦਾ ਪਿਆ ਆ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ। ਆਹ ਫੜਿਆ ਬਾਈ ਹੁਣਾਂ ਨੇ ਰੱਤੇ ਦੋ।
ਇਹ ਐਤਕੀ ਆਪਣੇ ਲਵੇ ਹੀ ਪਿੰਡ ਆ ਸੰਧੂਆਂ, ਉੱਥੇ ਇਹ ਮਤਲਬ ਬਾਜੀ ਦਾ ਵੰਡੀ ਕੀਤੀ ਚਾਰ ਕਬੂਤਰਾਂ 'ਚ।
ਹਾਂਜੀ ਹਾਂਜੀ ਹਾਂਜੀ,
ਉੱਥੇ ਇਹ ਲਗਭਗ ਸਵਾ ਘੰਟੇ ਦੀ ਵਿੱਥ ਪਾ ਕੇ ਸਾਰਿਆਂ ਨਾਲੋਂ ਵੱਧ ਉੜੀ ਆ। ਟੈਂਪਰੇਚਰ ਹੈਗਾ ਛਿਆਲੀ ਸੰਤਾਲੀ ਰੱਤੀ।
ਸਹੀ ਆ, ਰੱਤੀ ਆ ਹੈਂ।
ਹਾਂ ਜੀ।
ਵਾਹ ਜੀ ਵਾਹ। ਇਹ ਕਿਹੜੇ ਕਬੂਤਰਾਂ ਚੋਂ ਆ ਵੀਰੇ?
ਇਹ ਬਾਈ ਗੋਲੇ ਕੋਲ ਤੇ ਉੱਧਰ ਤੇ ਜਰਗ ਵਾਲੇ ਕਬੂਤਰਾਂ ਚੋਂ ਹੀ ਆ।
ਅੱਛਾ, ਉਧਰੋਂ ਹੀ ਆਏ ਆ।
ਹਾਂਜੀ।
ਉੱਪਰੋਂ ਪਰ ਦਿਖਾਇਓ, ਪਰ ਦਿਖਾਇਓ, ਉੱਪਰੋਂ ਦਿਖਾਈ ਦੇ ਆ ਵੀਰੇ, ਉੱਪਰੋਂ ਉੱਪਰੋਂ ਖੋਲੋ। ਹਾਂ, ਐਂ ਸਹੀ ਹੈ, ਸਹੀ ਹੈ। ਇਹ ਕਬੂਤਰੀ ਉੱਚੀ ਉੱਡਦੀ ਸੀ।
ਇਹ ਬਾ ਪੱਧਰੀ ਜਿਹੀ ਉੱਡਦੀ ਸੀ।
ਸਹੀ ਆ, ਬਹੁਤ ਵਧੀਆ ਬਾਈ। ਖੱਟੀਆਂ ਅੱਖਾਂ ਨੇ ਇਸ ਕਬੂਤਰੀ ਦੀਆਂ, ਰੱਤੀ ਆ ਪੂਰੀ ਬਾਈ, ਬਹੁਤ ਵਧੀਆ ਵੀਰੇ। ਤੇ ਆਹ ਇੱਕ ਨਾਰਾ ਬਾਈ ਹੁਣਾਂ ਨੇ ਫੜਿਆ ਹੋਇਆ।
ਇਹ ਨਾਰੇ ਦਾ ਬਾਪ ਆ।
ਅੱਛਾ, ਇਹ ਕਬੂਤਰੀ ਦਾ ਬਾਪ ਆ ਹੈਂ,
ਹਾਂ ਜੀ। ਇਹ ਵੀ
ਲਾਕਡਾਊਨ
ਚੰਗਾ ਮੋਟਾ ਆ।
ਆਪਣਾ ਬਸੀ ਗੁੱਜਰਾਂ ਬਾਜੀ ਹੋਈ ਸੀਗੀ।
ਠੀਕ ਆ ਜੀ,
ਉਹ ਬਾਜੀ 'ਚ ਇਹ ਲੋਕਡਾਊਨ ਦੇ ਟਾਈਮ ਦੀ ਗੱਲ ਆ,
ਲਾਕਡਾਊਨ ਦੇ
ਹਾਂਜੀ,
ਜਦ ਇਹ ਸਾਰਿਆਂ ਨਾਲੋਂ ਵੱਧ ਉੜਿਆ ਸੀਗਾ ਉੱਥੇ ਵੀ।
ਸਹੀ ਆ ਜੀ।
ਹਾਂ ਜੀ, ਇਹ ਵੀ ਉੱਥੇ ਮਤਲਬ ਘੰਟਾ ਡੇਢ ਘੰਟੇ ਦੀ ਵਿੱਥ ਪਾਈ ਸੀਗੀ ਇਹਨੇ।
ਐ ਦੇਖੋ ਬਾਈ ਇਸ ਕਬੂਤਰ ਦੇ ਪਰ, ਬਹੁਤ ਵਧੀਆ ਬਾਈ, ਸੋਹਣੇ ਆ ਕਬੂਤਰ। ਤੇ ਇਹ ਉੱਥੋਂ ਹੀ ਆਏ ਆ ਹੈਂ,
ਹਾਂ,
ਦੂਈ
ਜਰਗ ਤੋਂ ਹੀ? ਇਹ
ਇਹ ਜਰਗ ਤੋਂ ਆਏ ਹੋਏ ਆ।
ਬਾਜੀ ਦੂਈ ਬਾਜੀ ਤੇ ਵੀ ਲਾ ਡੇਢ ਸੌ ਵਾਲਾ ਮੋਟਰਸਾਈਕਲ ਵਾਲੀ,
ਜਰਗ ਤੋਂ ਆਏ ਹੋਏ ਆ। ਸਹੀ ਹੈ, ਸਹੀ ਹੈ।
ਇਹ ਦੁਬਾਰਾ ਮੋਟਰਸਾਈਕਲ ਵਾਲੀ ਬਾਜੀ ਪਰ ਵੀ ਛੱਡਿਆ ਤਾ।
ਅੱਛਾ,
ਇਹ ਮਤਲਬ ਤੀਏ ਟਾਈਮ, ਮਤਲਬ ਤੀ ਤੀਏ ਨੰਬਰ ਵਾਲੇ ਕਬੂਤਰਾਂ ਦੇ ਵਿੱਚ ਕੱਟ ਗਿਆ ਸੀਗਾ।
ਕੱਟ ਗਿਆ ਹੈਗਾ ਇਹ।
ਪੈ ਮਤਲਬ ਚੌਦਾਂ ਕਬੂਤਰ ਤੁਰ ਗਏ ਤੇ ਇਕੱਠੇ, ਚੌਦਾਂ ਦੇ ਵਿੱਚ ਐਂਡ ਵਾਲੇ ਚੌਦਾਂ ਹੀ ਰਹਿ ਗਏ ਅਤੇ ਚੌਦਾਂ 'ਚੋਂ ਚੌਦਾਂ ਹੀ ਤੁਰ ਗਏ।
ਅੱਛਾ ਅੱਛਾ, ਇਹ ਵੀ ਉਹਨਾਂ ਵਿੱਚ ਹੀ?
ਇਹ ਇਹ ਉਹਨਾਂ ਉਹਨਾਂ ਤੋਂ ਮਤਲਬ ਜਿਹੜਾ ਥੋੜ੍ਹਾ ਜਿਹਾ ਟਾਈਮ, ਦਸ ਮਿੰਟ ਪਹਿਲਾਂ ਟਾਈਮ ਲੱਗਿਆ ਤਾ,
ਉਹਨਾਂ ਦੇ ਵਿੱਚ
ਹਾਂ,
ਉਹਦੇ ਵਿੱਚ ਇਹ ਕੱਟ ਗਿਆ ਤਾ, ਇਹ ਕੱਟ ਕੇ ਆ ਗਿਆ ਤਾ।
ਕਟਿਆ ਗਿਆ, ਆ ਗਿਆ ਫਿਰ।
ਹਾਂ ਜੀ, ਮਿਲ ਗਿਆ ਤਾ।
ਵੀ ਕਬੂਤਰ ਮਿਲ ਗਿਆ ਸਾਨੀ ਸਾਨੂੰ, ਉਹ ਉਹਨਾਂ ਚੋਂ ਕੋਈ ਨਹੀਂ ਮਿਲਿਆ ਹੈਗਾ।
ਸਹੀ ਹੈ,
ਉਹ ਚੌਦਾਂ ਇਕੱਠੇ ਗਏ, ਚੌਦਾਂ ਦੇ ਵਿੱਚੋਂ ਇੱਕ ਆਇਆ ਤਾਂ ਉਹ ਫਿਰ ਤੇਰ੍ਹਾਂ ਨੂੰ ਦੋ ਨੰਬਰ ਦੂਆ ਨੰਬਰ ਦਿੱਤਾ ਗਿਆ ਤਾ।
ਸਹੀ ਹੈ, ਸਹੀ ਹੈ।
ਹਾਂ
ਬਾਹਲਾ ਵਧੀਆ। ਇਦਾਂ ਵੀ ਹੁੰਦਾ ਕਈ ਵਾਰੀ ਬਾਈ, ਕਈ ਵਾਰ ਸਾਰੇ ਹੀ ਚੱਲ ਜਾਂਦੇ ਆ, ਕੋਈ ਆਉਂਦਾ ਹੀ ਨਹੀਂਗਾ।
ਹਾਂ ਹਾਂ, ਸਾਰੇ ਹੀ ਚਲੇ ਗਏ ਤੇ। ਹਾਂ,
ਹਾਂ, ਇਹ ਵੀ ਹੋ ਜਾਂਦਾ। ਆ ਬਾਈ ਨੇ ਇੱਕ ਨੀਲੀ ਫੜੀ ਆ, ਕਬੂਤਰੀ ਹੈ।
ਇਹ ਹਾਂ ਇਹ ਕਬੂਤਰੀ ਆ।
ਦੇਖੋ ਬਾਈ, ਬਾਹਲੀ ਚੰਗੀ ਕਬੂਤਰੀ ਆ।
ਇਹ ਆਪਣੇ ਚਮਕੌਰ ਸਾਹਿਬ ਕੋਲ ਪੈ ਜਾਂਦਾ ਬੇਲਾ ਪਿੰਡ।
ਅੱਛਾ ਜੀ,
ਹਾਂ ਜੀ, ਉੱਥੇ ਇਹ ਕੂਲਰ ਜਿੱਤੀ ਵੀ ਆ।
ਆਹ ਲਓ ਬਾਈ, ਕੂਲਰ ਜਿੱਤਿਆ ਇਸ ਕਬੂਤਰੀ ਨੇ ਵੀ ਬੇਲੇ ਪਿੰਡ ਤੋਂ।
ਹਾਂ ਜੀ, ਇਹ ਸਵਾ ਸੱਤ ਵਜੇ ਬੈਠੀ ਤੀ।
ਪਰਮਿੰਦਰ ਡੁਮ ਸਿੰਘ ਬੇਟਾ
ਅੱਛਾ ਜੀ, ਸਹੀ ਆ ਬਾਈ।
ਹਾਂ ਜੀ, ਸਵਾ ਸੱਤ ਬੈਠੀ ਤੀ ਇਹ, ਇਹਨੇ ਸੈਕਿੰਡ ਰਹੀ ਇਹ।
ਅੱਖ ਦੇਖੋ ਬਾਈ ਕਿੰਨੀ ਚੰਗੀ ਆ ਕਬੂਤਰੀ ਦੀ, ਸੋਹਣੀ ਕਬੂਤਰੀ ਆ ਪੂਰੀ, ਵਧੀਆ ਬਾਈ, ਬਹੁਤ ਵਧੀਆ ਬਾਈ। ਬਾਕੀ ਬਾਈ ਤੁਹਾਨੂੰ ਆਪਾਂ ਖੁੱਡੇ ਦੇ ਅੰਦਰ ਇਹਨਾਂ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ। ਬਹੁਤ ਚੰਗੇ ਚੰਗੇ ਕਬੂਤਰ ਨੇ, ਨੀਲੇ ਵੀ, ਡੱਬੇ ਵੀ, ਕਾਫੀ ਖੁੱਡੇ ਨੇ ਤੇ ਖੁੱਡੇ ਵੀ ਬਹੁਤ ਖੁੱਲੇ ਡੁੱਲੇ ਬਣਾਏ ਹੋਏ ਆ ਬਾਈ। ਤੇ ਵਿੱਚ ਜਿਹੜਾ ਹੈਗਾ ਬਾਈ ਉਹਨਾਂ ਨੇ ਪਾਇਆ ਹੋਇਆ ਲੱਕੜ ਦਾ ਬੂਰਾ, ਜਿਹੜਾ ਲੱਕੜ ਦੀ ਛਾਂਟ ਹੁੰਦੀ ਆ ਰਗੜਨ ਤੋਂ ਬਾਅਦ, ਉਹ ਪਾਈ ਹੋਈ ਆ। ਤੇ ਆਹ ਡੱਬੇ ਕਿਹੜਿਆਂ ਚੋਂ ਬਾਈ ਬਣੇ ਨੇ?
ਜਿਹੜਾ ਜੀ
ਆਹ ਡੱਬਾ ਫਿਰਦਾ ਇੱਕ ਬੈਠੀ ਕਬੂਤਰੀ ਆ, ਕਬੂਤਰ ਆ।
ਇਹ ਗੋਲੇ ਬਾਈ ਕੋਲ ਤੇ ਕਬੂਤਰੀ ਆਈ ਸੀਗੀ, ਡੱਬਾ ਕਬੂਤਰ ਆਇਆ ਸੀਗਾ, ਇਹ ਉਹਨਾਂ ਨੇ ਕੱਢੇ ਆ ਜੀ।
ਅੱਛਾ, ਠੀਕ ਆ ਜੀ, ਸਹੀ ਹੈ, ਸਹੀ ਆ।
ਸੇਮੇ ਕਲਾਂ ਤੇ ਆਈ ਹੋਈ ਆ ਕਵਾਜ ਤਾਂ।
ਜਿਹੜੀ ਕਵਾਜ ਕਬੂਤਰੀ ਆ ਉਹ ਸੇਮ ਕਲਾਂ 'ਤੇ ਆਈ ਹੋਈ ਆ।
ਆਹ ਜਿਹੜੀ ਇੱਕ ਚਿੱਟੀਆਂ ਦੀ ਆਹ ਕਬੂਤਰੀ ਬੈਠੀ ਆ ਆ ਪਹਿ
ਇਹ ਜਾ ਇਹ ਯਾਦਵਿੰਦਰ ਫਰੀਦਕੋਟ।
ਅੱਛਾ, ਇਹ ਉਹਨਾਂ ਕੋ ਆਈ ਆ ਹੈਂ।
ਹਾਂ,
ਸਹੀ ਆ, ਸਹੀ ਆ। ਆ ਲਓ ਬਾਈ, ਤੁਹਾਨੂੰ ਕਰਾਉਣੇ ਸ਼ੌਂਕ। ਦੇਖੋ ਕਿੰਨੇ ਕਿੰਨੇ ਸੋਹਣੇ ਆ, ਨਵੇਂ ਬੱਚੇ ਵੀ ਬਾਈ ਉਹਨਾਂ ਨੇ ਵਿੱਚ ਹੀ ਛੱਡੇ ਹੋਏ ਆ। ਗੱਲ ਕਰੀਏ ਬਾਈ, ਜਿੱਥੇ ਵੀ ਜਾਈਦਾ ਸ਼ੌਂਕ ਤੁਹਾਨੂੰ ਜ਼ਰੂਰ ਕਰਾਈਦਾ ਆ। ਅੱਜ ਦਾ ਸ਼ੌਂਕ ਵੀ ਜਿਹੜਾ ਪੂਰਾ ਵਧੀਆ ਆ, ਐਨ ਟੌਪ ਕਲਾਸ ਸ਼ੌਂਕ ਆ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਮੇਰੇ ਵੀਰ, ਠੀਕ ਹੈ ਜੀ। ਤੇ ਇੱਧਰ ਉੱਪਰ ਵੀ ਦੇਖੋ, ਲਾਈਨਾਂ ਦੇ ਵਿੱਚ ਬੈਠੇ ਹੋਏ ਨੇ ਸਾਰੇ ਦੇ ਸਾਰੇ ਪਰਿੰਦੇ। ਲਾਲ ਚੀਨੇ ਰੱਤੇ ਵਾਲੇ ਆ ਬਾਈ ਹੁਣਾਂ ਦੇ ਕੋਲ। ਆ ਦੇਖੋ ਲਾਲ ਚੀਨੇ ਰੱਤੇ।
ਔਰ ਸਿਸਟਮ ਬੜਾ ਵਧੀਆ ਕੀਤਾ, ਖੁੱਡੇ ਖੁੱਡੇ ਬਹੁਤ ਖੁੱਲੇ ਡੁੱਲੇ ਬਣਾਏ ਵੀਰ ਹੁਣਾਂ ਨੇ। ਅੰਦਰ ਕਬੂਤਰ ਜਿਹੜੇ ਆਰਾਮ ਦੇ ਨਾਲ ਰਹਿੰਦੇ ਆ ਔਰ ਹਰੇਕ ਖੁੱਡੇ ਤੋਂ ਖੁੱਡੇ ਜਿਹੜਾ ਹੈਗਾ ਜਾਲੀਆਂ ਲਾਈਆਂ ਹਵਾ ਦੀ ਕ੍ਰੋਸਿੰਗ ਦੇ ਲਈ, ਤੇ ਹਵਾ ਪੂਰੀ ਵਧੀਆ ਕ੍ਰੋਸ ਹੁੰਦੀ ਆ ਬਾਈ। ਇਹ ਦੇਖੋ, ਕਰੋ ਸ਼ੌਂਕ ਮੇਰੇ ਵੀਰ। ਆਹ ਬਾਈ ਹੁਣਾਂ ਨੇ ਇੱਕ ਫੜੀ ਆ, ਕਬੂਤਰੀ ਆ ਬਾਈ, ਕਬੂਤਰ ਆ।
ਇਹ ਕਬੂਤਰ ਆ ਜੀ।
ਹੈਂ, ਇਹ ਵੀ ਰੱਤਿਆਂ ਚੋਂ ਹੀ ਆ।
ਹਾਂ ਜੀ।
ਹੈਂ, ਫਿੱਕਾ ਰੱਤਾ।
ਇਹ ਨਹੀਂ, ਇਹ ਯਾਦਵਿੰਦਰ ਬਾਈ ਪੀਰਕੋਟ ਕੋਲ ਤੇ ਆਇਆ।
ਠੀਕ ਆ ਜੀ, ਸਹੀ ਸਹੀ ਆ।
ਹਾਂ ਜੀ, ਇਹ ਐਤਕੀ ਉਹ ਆਏ ਆ ਉੱਥੇ ਤੇ। ਅਤੇ
ਆ ਖੂਨ ਸਾਫ਼ ਕਰਿਓ। ਐ ਲਓ ਬਾਈ, ਉਸਤਾਦ ਪੀਰ ਯਾਦਵਿੰਦਰ ਪੀਰਕੋਟ ਹੁਣਾਂ ਦੇ ਕੋਲੋਂ ਜਿਹੜਾ ਆਇਆ ਹੋਇਆ ਬਾਈ ਕਬੂਤਰ ਆਏ, ਲਾਲ ਚੀਨਾ, ਚਿੱਟੀਆਂ ਅੱਖਾਂ ਨੇ ਇਹਦੀਆਂ, ਬਹੁਤ ਵਧੀਆ ਬਾਈ, ਸੋਹਣਾ ਆ ਬਾਈ। ਆਹ ਫੜਿਆ ਇੱਕ ਬਾਈ ਹੁਣਾਂ ਨੇ ਹੋਰ। ਆਹ ਲਓ ਬਾਈ, ਬਾਈ ਹੁਣਾਂ ਨੇ ਇੱਕ ਫੜਿਆ ਇਹ ਕਾਲੀ ਪੂਛ 'ਚ ਕਾਲਾ ਪਾਰਾ, ਚਿੱਟੀਆਂ ਅੱਖਾਂ ਨੇ ਕਬੂਤਰ ਦੀਆਂ, ਬੜਾ ਤਗੜਾ ਵਜੂਦ ਆ ਕਬੂਤਰ ਦਾ, ਦੇਖੋ।
ਇਹ ਵੀ ਕਬੂਤਰ ਆਪਣਾ ਇੱਥੇ ਨਾਲੇ ਦੋ ਕਿਲੋਮੀਟਰ ਪਰ ਪਿੰਡ ਆ, ਇਹ ਉੱਥੇ ਜਿੱਤਿਆ ਸੀਗਾ, ਮਰਾਲਾ ਪਿੰਡ ਆ।
ਹਾਂ ਹਾਂ, ਅੱਛਾ ਜੀ,
ਹਾਂ ਜੀ, ਉੱਥੇ ਇਹ ਫਸਟ ਰਿਹਾ ਤਾ,
ਆਹ ਲਓ ਬਾਈ।
ਪੰਤਾਲੀ ਮਿੰਟ ਦਾ ਵਾਧਾ ਕਹਿਣਾ।
ਪੰਤਾਲੀ ਮਿੰਟ ਬਾਅਦ ਉੜਿਆ ਇਹ।
ਅੱਛਾ ਜੀ, ਸਹੀ ਹੈ, ਸਹੀ ਹੈ, ਬੜਾ ਚੰਗਾ ਬਾਈ, ਵਜੂਦ ਹੀ ਬੜਾ ਤਗੜਾ ਕਬੂਤਰ ਦਾ ਇਹਦਾ, ਸਹੀ ਆ। ਬਹੁਤ ਸੋਹਣੇ ਸੋਹਣੇ ਪਰਿੰਦੇ ਆ ਵੀਰੇ। ਇੱਧਰ ਦਿਖਾਓ ਕਬੂਤਰ ਨੂੰ ਵੀਰੇ,
ਨੌ ਦਾ ਖੋਲ੍ਹ,
ਅੱਖ ਵੀ ਦਿਖਾਓ ਇਹਦੀ ਕਬੂਤਰ ਦੀ। ਐ ਦੇਖੋ ਬਾਈ, ਸੁਨੱਖਾ ਵੀ ਪੂਰਾ ਆ ਤੇ ਅਡਾਰ ਵੀ ਪੂਰੀ ਕੀਤੀ ਆ ਕਬੂਤਰ ਨੇ, ਬਹੁਤ ਵਧੀਆ ਬਾਈ।
ਨੌ ਦਾ ਮੇਲਾ ਖੋਲ੍ਹੀ, ਉਹ ਆਈ ਲੈ ਜੂਗਾ ਯਾਦਵਿੰਦਰ।
ਐ ਲਓ ਬਾਈ, ਆਹ ਦੇਖੋ ਖੱਟੀਆਂ ਦਾ ਕਬੂਤਰ। ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਵੀ ਬਾਈ ਪੀਰਕੋਟ ਵਾਲਾ ਉਸਤਾਦ ਬਾਈ ਯਾਦਵਿੰਦਰ ਪੀਰਕੋਟ ਵਾਲੇ, ਉਹਨਾਂ ਚੋਂ ਆ ਬਾਈ।
ਹਾਂ, ਸੋਹਣਾ ਸੁਨੱਖਾ ਕਬੂਤਰ ਆ ਬਾਈ, ਤੇ ਪਰ ਵੀ ਚੰਗੇ ਆ ਪੂਰੇ ਬਾਈ। ਜਿੱਦਾਂ ਹੁਣ ਤੁਸੀਂ ਬਾਜ਼ੀਆਂ ਦਾ ਸੀਜ਼ਨ ਆ ਤੇ ਇਹਨਾਂ ਨੂੰ ਖੁਰਾਕ ਖਰੂਕ ਕੀ ਪਾਉਂਦੇ ਹੋ ਤੁਸੀਂ?
ਹੁਣ ਛੋਲੇ ਕਣਕ ਸਰੋਂ ਚੱਲਦੀ ਹੁਣ
ਛੋਲੇ ਕਣਕ ਸਰੋਂ ਹੈ ਜੀ, ਸਹੀ ਆ ਵੀਰੇ, ਬਹੁਤ ਵਧੀਆ ਜੀ।
ਰੱਜ ਜਮੀ ਜਿੰਨੀ ਖਾ ਲਾ।
ਐ ਲਓ ਬਾਈ, ਇੱਕ ਖੁੱਡਾ ਆ ਵੀ ਆ। ਸਾਰੇ ਖੁੱਡਿਆਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਆ ਲਓ ਬਾਈ, ਕਰੋ ਚੈੱਕ। ਇਹ ਵੱਡੇ ਕਬੂਤਰ ਆ ਕਿ ਜਾਂ ਇਹ ਵੀ ਪੱਠੇ ਪੱਠੀਆਂ ਬਾਈ?
ਇਹ ਵੱਡੇ ਕਬੂਤਰ ਆ ਜੀ।
ਇਹ ਸਾਰੇ ਵੱਡੇ ਆ। ਹੈਂ ਜੀ,
ਹਾਂ ਜੀ ਹਾਂ,
ਸਹੀ ਆ।
ਇਹ ਸਾਰੇ ਬੱਚਿਆਂ ਵਾਲੇ ਆ।
ਦੇਖੋ ਬਾਈ, ਰੱਤੇ ਵਾਲੇ ਕਰੇ ਪਏ ਆ ਤੁਸੀਂ, ਹਨਾ ਜੀ?
ਹਾਂ ਜੀ, ਰੱਤੇ ਇਹ ਆਪਣੇ ਏਰੀਏ ਦੇ ਵਿੱਚ ਜ਼ਿਆਦਾ ਆਪਾਂ ਰੱਤਿਆਂ ਕਰਕੇ ਵੀ ਮੰਨੇ ਜਾਂਦੇ ਹਾਂ।
ਦੇਖੋ ਬਾਈ, ਕਰੋ ਸ਼ੌਂਕ ਮੇਰੇ ਵੀਰ। ਅੱਛਾ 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 ਅੱਛਾ, ਤਾਂ ਹੀ ਉਹੀ ਕਿਹਾ ਮੈਂ, ਰੱਤੇ ਹੀ ਬਹੁਤ ਆ ਤੁਹਾਡੇ ਕੋਲ।
ਹਾਂ ਜੀ।
ਹੈਂ, ਇਹ ਦੇਖੋ ਬਾਈ, ਨੀਚੇ ਵੀ ਦੇਖੋ ਰੱਤੇ ਹੀ ਰੱਤੇ, ਰੱਤੇ ਹੀ ਰੱਤੇ ਬੈਠੇ ਹੋਏ ਆ।
ਹਾਂ ਜੀ, ਜਿੱਥੇ ਆਪਣੇ ਉੜਦੇ ਆ ਰੱਤੇ ਫਿਰ।
ਕਾਫੀ ਰੱਤੇ ਬਣਾਏ ਹੋਏ ਆ ਬਾਈ ਹੁਣਾਂ ਨੇ।
ਬਾਈ ਆਹ ਕਬੂਤਰੀ ਫੜ ਕੇ ਦਿਖਾਈ ਆ, ਉਹ ਜਿਹੜੀ ਥੱਲੇ ਸ਼ਾਹ ਅੱਖੀ ਨਹੀਂ ਫਿਰਦੀ, ਆਹ ਉਹ ਜਿਹੜੀ ਆ, ਆਹ ਉਹ ਜਿਹੜੀ ਆ।
ਤੇਰੀ।
ਆਹ ਲਓ ਬਾਈ, ਤੁਹਾਨੂੰ ਇੱਕ ਕਬੂਤਰੀ ਦਿਖਾਈਏ, ਬਾਹਲੀ ਚੰਗੀ ਲੱਗੀ ਆਪਾਂ ਨੂੰ। ਇਹ ਕਿਹੜੇ ਕਬੂਤਰਾਂ ਚੋਂ ਆ ਬਾਈ?
ਇਹ ਬਾਈ ਹੈ ਧਮੋਟ ਵਾਲੇ ਕਬੂਤਰਾਂ ਚੋਂ, ਇਹ ਆਪਣੇ ਇੱਥੇ ਖਮਾਣੋ ਪੈਂਦਾ, ਉੱਥੇ ਇਹ ਸਾਰਿਆਂ ਨਾਲੋਂ ਵੱਧ ਉੜੀ ਤੀ, ਟੈਂਪਰੇਚਰ ਹੈਗਾ ਤਾਂ ਸੰਤਾਲੀ ਅਠਤਾਲੀ ਡਿਗਰੀ।
ਅੱਛਾ ਅੱਛਾ ਜੀ,
ਹਾਂ ਜੀ, ਇਹਨੇ ਮਤਲਬ ਫਸਟ ਕਰੀ ਤੀ ਇੱਥੇ ਅਤੇ ਬਹੁਤ ਜ਼ੋਰ ਲਾਇਆ ਤਾਂ ਇਕੱਲੀ ਓ ਰਹਿ ਗਈ ਤੀ।
ਅੱਛਾ,
ਹਾਂ ਜੀ, ਇਹ ਹੈਗੀ ਆ ਦੋ ਹਜ਼ਾਰ ਵੀਹ ਦੇ ਗੇੜ ਦੀ ਗੱਲ ਆ।
ਸਹੀ ਆ ਸਹੀ ਆ
ਹਾਂ ਜੀ, ਬਾਹਲੀ ਉੜੀ ਤੀ।
ਸਹੀ ਆ ਬਾਈ। ਕਬੂਤਰੀ ਵੀ ਚੰਗੀ ਆ ਨਾ, ਐਨ ਡੇਲੇ ਪੂਰੇ ਬਾਹਰ ਨੂੰ ਨਿਕਲਦੇ ਆ ਇਹਦੇ, ਵਧੀਆ ਕਬੂਤਰੀ ਆ। ਪਰ ਵੀ ਦਿਖਾਇਓ ਇਹਦੇ। ਐ ਲਓ ਬਾਈ, ਕਰੋ ਸ਼ੌਂਕ, ਵਾਕਿਆ ਹੀ ਕਬੂਤਰੀ ਆ, ਬਹੁਤ ਵਧੀਆ ਵੀਰੇ, ਸਹੀ ਆ। ਇਹ ਮਤਲਬ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਹੀ ਆ ਹਨਾ, ਧਮੋਟ ਵਾਲਿਆਂ ਚੋਂ ਹੀ।
ਹਾਂ, ਇਹ ਧਮੋਟ ਵਾਲੇ।
ਸਹੀ ਹੈ ਸਹੀ ਆ, ਬਹੁਤ ਸੋਹਣਾ ਸ਼ੌਂਕ ਆ ਬਾਈ।
ਇਹਦਾ ਵੀ ਮਾਰਦੀ ਮਾੜੀ ਜੀ ਫਿਰ ਇਹਨੂੰ।
ਬਾਅਦ ਚ ਮਾਰ ਦੇਂਗੇ ਇਹ ਭਰ ਲਾ ਮੈਂ।
ਆ ਲਓ ਬਈ ਮਤਲਬ ਇੱਕ ਖੁੱਡਾ ਇੱਧਰ ਆ, ਇਹਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਤੇ ਕਬੂਤਰ ਦੇਖੋ ਤੁਸੀਂ, ਕਿਆ ਚੀਜ਼ ਆ, ਸਾਹਣੀ ਆ ਕਬੂਤਰ ਵੀ। ਐ ਲਓ ਬਈ ਦੇਖੋ ਕਬੂਤਰ ਆ, ਕਾਲੀਆਂ ਦਾ ਇੱਕ ਕਬੂਤਰ, ਲਾਲ ਸਰਾ ਕਬੂਤਰ ਆ, ਇਹਦੀਆਂ ਅੱਖਾਂ ਨੇ ਕਾਲੀਆਂ। ਸ਼ੌਂਕ ਬਹੁਤ ਵਧੀਆ, ਲਾਜਵਾਬ ਬਾਈ, ਰੂਹ ਖੁਸ਼ ਹੋ ਗਈ ਕਬੂਤਰ ਦੇਖ ਕੇ। ਗੱਲ ਕਰੀ ਦੀ ਆ ਵੀ ਉਹਦੇ ਕੋਲ ਬੜੇ ਤਗੜੇ, ਉਹਦੇ ਕੋਲ ਬੜੇ ਤਗੜੇ ਆ। ਅੱਜ ਦਾ ਸ਼ੌਂਕ ਵੀ ਬਈ ਪੂਰਾ ਵਧੀਆ ਆ ਜਿਹੜਾ ਤੁਸੀਂ ਦੇਖ ਰਹੇ ਹੋ, ਕਰ ਰਹੇ ਹੋ, ਠੀਕ ਹੈ ਜੀ। ਤੇ ਕਬੂਤਰ ਵੀ ਹਰ ਨਸਲ ਦੇ ਨੇ ਵਿੱਚ। ਐ ਲਓ ਬਈ, ਆਹ ਵਿੱਚ ਕਾਫੀ ਉਮਰ ਦੇ ਲੱਗਦੇ ਆ ਕਬੂਤਰ, ਹਨਾ ਵੀਰੇ?
ਹਾਂ ਇਹ ਹਾਂ ਇਹਦੀ ਉਮਰ ਹੋਊਗੀ ਲਗਭਗ ਚੌਦਾਂ ਪੰਦਰਾਂ ਸਾਲ ਉਮਰ ਹੋਊਗੀ ਇਹਦੀ।
ਬੜੇ ਹੋ ਗਏ। ਹਾਂ,
ਲਓ ਬਈ ਦੇਖੋ ਕਬੂਤਰਾਂ ਦੀਆਂ ਉਮਰਾਂ ਦੇ ਪਰ ਦੇਖੋ ਥੱਲੇ ਸਿੱਟ ਦਿੱਤੇ ਨੇ ਇਹਨਾਂ ਨੇ।
ਬੱਚੇ ਕੱਢ
ਬੱਚੇ ਕੱਢਦਾ ਹਜੇ ਵੀ, ਹਜੇ ਵੀ ਕੱਢਦਾ।
ਅੱਛਾ, ਬੱਚੇ ਕੱਢਦਾ ਹੱਲੇ ਵੀ। ਲਓ ਬਈ ਦੋ ਆਹ ਦੇਖੋ, ਇਹਨਾਂ ਦੀਆਂ ਵੀ ਉਮਰਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਲੱਗਦਾ।
ਇਹ ਬਾਈ ਕੋਲ ਆਏ ਹੋਏ।
ਠੀਕ ਆ ਠੀਕ ਆ। ਤੇ ਆਹ ਵਿੱਚ ਕੁਝ ਨਵੇਂ ਬੱਚੇ ਆ ਬਈ ਇੱਧਰ ਛੱਡੇ ਹੋਏ ਵੀਰ ਹੋਣਾ ਨੇ।
ਹਾਂ, ਛਾਕਾ ਦਿਖਾ ਦੇ ਕੋਈ ਨਹੀਂ।
ਤੇ ਕਿੱਦਾਂ ਦਾ ਲੱਗਾ ਸ਼ੌਂਕ ਬਾਈ ਜਰੂਰ ਦੱਸਣਾ, ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਨੇ ਹੋਏ ਨੇ। ਫੜ ਕੇ ਇਹਨਾਂ ਨੇ ਪਰੇ ਭੱਜ ਜਾਣਾ ਵਾ, ਫੜ ਕੇ ਹੀ ਰੱਖ ਇੱਕਣੇ ਫਿਰ ਰਹਿਣ ਦੇ, ਛੱਡੀ ਨਾ, ਇੱਕਣੇ ਫੜ ਲੈ, ਇੱਕਣੇ ਫੜ।
ਉਧਰ।